ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ Barnala Tractor Mandi. ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਵਾਂਗੇ। ਨਵੇਂ ਤੋਂ ਨਵੇਂ ਟਰੈਕਟਰ ਨੇ ਜੀ। ਸਵਰਾਜ ਸੱਤ ਸੌ ਪੈਂਤੀ ਅਠਾਨਵੇਂ ਮਾਡਲ ਆ ਜੀ। ਡਿਮਾਂਡ ਆ ਗਈ ਇੱਕ ਲੱਖ ਵੀਹ ਹਜ਼ਾਰ, ਬਾਕੀ ਮੌਕੇ ਤੇ ਘੱਟ ਕਰ ਦੂ ਬਾਈ। ਅੱਗੇ ਆ ਗਏ ਸਵਰਾਜ ਸੱਤ ਸੌ ਪੈਂਤੀ ਐਫ ਜੀ, ਚੁਰਾਨਵੇਂ ਮਾਡਲ ਆ। ਡਿਮਾਂਡ ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਕਰਦਾ ਬਾਈ। ਟਾਇਰ ਵੀ ਵਧੀਆ ਪਏ ਨੇਗੇ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ ਹੈ। ਡਿਮਾਂਡ ਇਹਦੀ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਕਰਦਾ। ਅੱਗੇ ਆ ਗਏ ਫਾਰਮ ਟਰੱਕ ਸੱਠ ਜੀ, ਦੋ ਹਜ਼ਾਰ ਦੋ ਮਾਡਲ, ਕੋਕਾ ਪੀਸ ਟਰੈਕਟਰ ਹੈ। ਤੁਸੀਂ ਟਰੈਕਟਰ ਦੇ ਰੰਗ ਦੇਖੋ ਜੀ ਕਿੰਨਾ ਪਿਆ ਗਾ। ਸ਼ੋਰੂਮ ਟਰੈਕਟਰ ਹੈ ਜੀ, ਜਿਵੇਂ ਬਾਈ ਮਾਡਲ ਟਰੈਕਟਰ ਤੇ ਰੰਗ ਹੁੰਦਾ ਨਾ, ਇੰਨਾ ਟਰੈਕਟਰ ਤੇ ਰੰਗ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈਗੀ। ਡਿਮਾਂਡ ਬਾਈ ਨੇ ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਕੀਤੀ ਹੈਗੀ। ਟਰੈਕਟਰ ਯਾਰ ਮੇਲਾ ਲੁੱਟਣ ਵਾਲਾ ਕੰਮ, ਮੇਲਾ ਲੱਗਦਾ ਬਾਈ ਜੀ ਮੇਲਾ ਟਰੈਕਟਰ ਦੇ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਗਿਆਰਾਂ ਮਾਡਲ। ਡਿਮਾਂਡ ਇਹਦੀ ਤਿੰਨ ਲੱਖ ਪਚੱਤਰ ਹਜ਼ਾਰ ਰੁਪਇਆ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ ਹੈ ਜੀ। ਟਰੈਕਟਰ ਇੰਜਨ ਗੇਅਰ ਦਾ ਓਕੇ ਹੈ ਜੀ ਪੂਰਾ। ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਨਵੇਂ ਵਰਗੇ ਪਏ ਨੇ ਜੀ। ਡਬਲ ਕਲੱਚ ਆ, ਪੰਜ ਸੌ ਚਾਲੀ ਚੱਕਰ ਆ ਜੀ। ਡਿਮਾਂਡ ਆ ਜੀ ਇੱਕ ਲੱਖ ਨੱਬੇ ਹਜ਼ਾਰ ਜੀ, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਸੌ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ ਜੀ। ਲੱਗਦਾ ਸਟਿੱਕਰ ਜੇ ਲੱਗੇ ਹੋਏ ਨੇ, ਵਿਆਹ ਸੇਵਾ ਤੋਂ ਜਾ ਕੇ ਆਇਆ ਲੱਗਦਾ। ਅੱਗੇ ਆ ਜੀ ਅਰਜਨ ਛੇ ਸੌ ਪੰਜ ਡੀ ਆਈ ਜੀ, ਦੋ ਹਜ਼ਾਰ ਨੌ ਮਾਡਲ ਹੈ। ਘਰੇਲੂ ਟਰੈਕਟਰ ਹੈ, ਜ਼ਿਮੀਦਾਰ ਦਾ, ਕੋਈ ਵਪਾਰੀ ਦਾ ਨਹੀਂ ਹੈਗਾ। ਡਿਮਾਂਡ ਹੈ ਇਹਦੀ ਤਿੰਨ ਲੱਖ ਅੱਸੀ ਹਜ਼ਾਰ ਜੀ। ਸੈਂਟਰ ਗੇਅਰ, ਪਾਵਰ ਸਟੀਅਰਿੰਗ, ਨਵੇਂ ਟਾਇਰ ਹੈ ਜੀ। ਬਾਈ ਦਾ ਕੰਟੈਕਟ ਨੰਬਰ ਆ ਅਠੱਤਰ ਅੱਠ ਸੌ ਬਾਨਵੇਂ ਉਨਾਨਵੇਂ ਚਾਰ ਸੌ ਚੌਦਾਂ। ਦੂਜਾ ਨੰਬਰ ਬੋਲਦੇ ਨੇ ਸਤਾਸੀ ਦੋ ਸੌ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ ਜੀ, ਛਿਆਨਵੇਂ ਮਾਡਲ ਹੈ ਜੀ। ਡਿਮਾਂਡ ਇਹਦੀ ਇੱਕ ਲੱਖ ਪਚਾਨਵੇਂ ਹਜ਼ਾਰ।
John Deere ਦੋ ਹਜ਼ਾਰ ਪੰਜ ਮਾਡਲ ਹੈ, ਐਲ ਟੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਡਿਮਾਂਡ ਆ ਇਹਦੀ ਚਾਰ ਲੱਖ ਪੱਚੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਜ ਜਿੰਨੇ ਤਿੰਨੇ ਟਰੈਕਟਰ ਦੀਂਦੇ ਆ ਜੀ, ਇਹੀ ਬਾਈ ਦੇ ਟਰੈਕਟਰ ਨੇਗੇ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ, ਪਾਵਰ ਸਟੀਅਰਿੰਗ ਜੀ। ਡਿਮਾਂਡ ਕਰਦਾ ਬਾਈ ਚਾਰ ਲੱਖ ਪੈਂਹਠ ਹਜ਼ਾਰ, ਬਾਕੀ ਮੌਕੇ ਤੇ ਘੱਟ ਹੋ ਜੂ ਜੀ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਆ, ਡਿਮਾਂਡ ਚਾਰ ਲੱਖ ਤੀਹ ਹਜ਼ਾਰ, ਕਿਰਲੋਸਕਰ ਇੰਜਨ ਦੇ ਵਿੱਚ ਹੈ ਜੀ, ਪਾਵਰ ਸਟੀਅਰਿੰਗ ਹੈ। ਅੱਗੇ ਟਰਾਲਾ ਗਿਆਰਾਂ ਸਾਢੇ ਛੇ, ਨਿਊ ਟਰਾਲਾ ਜੀ, ਬਿੱਟ ਤੇ ਜਾਲੀ ਲੱਗੀ ਹੋਈ ਹੈ। ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਹੈ ਜੀ। ਅੱਗੇ ਆ ਗਏ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ ਜੀ, ਕੋਕਾ ਪੀਸ ਟਰੈਕਟਰ ਹੈ ਜੀ। ਟਾਇਰ ਵੀ ਨਵਿਆਂ ਵਰਗੇ ਪਏ ਨੇ, ਇੰਜਨ ਗੇਅਰ ਦਾ ਓਕੇ ਹੈ ਜੀ, ਪੂਰਾ ਆਵਾਜ਼ ਨਹੀਂ, ਪੂਰਾ ਬਲੋ ਨਹੀਂ ਹੈਗੀ। ਡਿਮਾਂਡ ਬਾਈ ਦੋ ਲੱਖ ਰੁਪਈਆ ਕਰਦਾ, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਬਾਹਰ ਪੰਪ ਟਰੈਕਟਰ ਹੈ। ਸਵਰਾਜ ਅੱਠ ਸੌ ਪਚਵੰਜਾ, ਬਾਨਵੇਂ ਮਾਡਲ ਜੀ, ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਬਾਰਾਂ ਮਾਡਲ, ਸਿੰਪਲ ਸਟੀਅਰਿੰਗ, ਚਾਰ ਲੱਖ ਪੰਦਰਾਂ ਹਜ਼ਾਰ ਜੀ। ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ, ਨਵੇਂ ਟਾਇਰ ਆ ਜੀ ਐਮ ਆਰ ਐਫ ਦੇ, ਕੋਕਾ ਪੀਸ ਟਰੈਕਟਰ ਆ ਜੀ। ਡਿਮਾਂਡ ਆ ਤਿੰਨ ਲੱਖ ਪੰਜ ਹਜ਼ਾਰ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਇੱਕੀ ਮਾਡਲ, ਥ੍ਰੀ ਸਪੀਡ ਜੀ, ਡਿਮਾਂਡ ਸੱਤ ਲੱਖ ਪੈਂਤੀ ਹਜ਼ਾਰ ਜੀ। ਅੱਗੇ ਆਏ ਟਰਾਲਾ ਗਿਆਰਾਂ ਸਾਢੇ ਛੇ ਜੈਕ ਵਾਲਾ ਜੀ, ਡਿਮਾਂਡ ਆ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਸੌ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਲਓ ਜੀ, ਇਹ ਆ Barnala Tractor Mandi. ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।